ਲੈ ਮਿੱਤਰੋ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਚੈਨਲ ਦੇ ਉੱਤੇ। ਪਿਛਲੀ ਵੀਡੀਓ ਦੇ ਵਿੱਚ ਬਾਈ ਆਪਾਂ ਗੱਲ ਕੀਤੀ ਸੀ ਵੀ ਕਿਹੜੀਆਂ-ਕਿਹੜੀਆਂ ਦਵਾਈਆਂ ਆਪਾਂ ਝੋਨੇ ਦੇ ਉੱਤੇ ਪੱਤਾ ਲਪੇਟ ਜਾਂ ਗੋਭ ਦੀ ਸੁੰਡੀ ਤੋਂ ਕਰ ਸਕਦੇ ਹਾਂ। ਅੱਜ ਵੀਰੇ 31 ਤਰੀਕ ਹੋ ਗਈ, 31 ਜੁਲਾਈ, ਤੇ ਆਪਾਂ ਅੱਗੇ ਲਗਾਤਾਰ ਮੈਂ ਇੱਕ ਮੈਸੇਜ ਆ ਪਾਇਆ ਸੀ ਵੀ ਆਪਾਂ ਕੱਲੀ ਕੱਲੀ ਵੀਡੀਓ ਦੇ ਉੱਤੇ ਡਿਟੇਲ ਪਾਇਆ ਕਰੀਏ ਜਾਂ ਨਾ ਪਾਇਆ ਕਰੀਏ, ਤਾਂ ਸਾਰਿਆਂ ਨੇ ਮੈਂ ਕਮੈਂਟ ਆਏ ਸੀ ਵੀ ਹਾਂ ਬਾਈ ਜ਼ਰੂਰ ਪਾਓ, ਹਨਾ। ਤਾਂ ਆਪਾਂ ਹੁਣ ਡੇਲੀ ਬੇਸਿਸ ਤੇ ਕੱਲੀ ਕੱਲੀ ਦਵਾਈ ਫੜ ਲਾਂਗੇ ਤੇ ਕੱਲੀ ਕੱਲੀ ਦਵਾਈ ਦੇ ਉੱਤੇ ਚਾਨਣਾ ਪਾਵਾਂਗੇ ਵੀ ਕੀ ਹੈ, ਕਿੰਨਾ ਡੋਜ਼ ਆ, ਕਿੰਨਾ ਕੰਮ ਕਰਦੀ ਹੈ, ਕਿਹੜੀ ਕੰਪਨੀ ਦੀ ਹੈ, ਕਿਹੜੀ ਟੈਕਨੋਲੋਜੀ ਆ, ਕਿਹੜੀ ਵਧੀਆ। ਮੈਂ ਹਮੇਸ਼ਾ ਕਹਿੰਦਾ ਹੁੰਦਾ ਬਈ ਕਰੋ ਆਪਦੀ ਮਰਜ਼ੀ, ਸੁਣੋ ਸਭ ਦੀ, ਠੀਕ ਹੈ ਬਈ। ਮੈਂ ਵੀ ਐਂ ਕਰਦਾ ਹੁੰਦਾ, ਮੈਂ ਵੀ ਜਦੋਂ ਪਹਿਲਾਂ ਸ਼ੁਰੂ ਤੋਂ ਸਟਾਰਟਿੰਗ ਖੇਤੀ ਕਰਨ ਲੱਗਿਆ ਸੀਗਾ, ਹੁਣ ਮੈਂ ਦੇਖ ਲੈਣਾ ਸਾਰੀ ਚੀਜ਼ ਪਰ ਕਰਦਾ ਆਪਦੀ ਮਰਜ਼ੀ ਆ, ਹਨਾ। ਸਾਰਿਆਂ ਦੀਆਂ ਵੀਡੀਓ ਮੇਰੇ ਕੋਲੇ ਵੀ ਆਉਂਦੀਆਂ ਨੇ, ਜਿਵੇਂ ਤੁਹਾਡੇ ਕੋਲੇ ਸਾਰਿਆਂ ਦੀਆਂ ਆਉਂਦੀਆਂ ਉਵੇਂ ਮੇਰੇ ਕੋਲੇ ਵੀ ਸਾਰਿਆਂ ਦੀਆਂ ਵੀਡੀਓ ਆਉਂਦੀਆਂ ਨੇ, ਹਨਾ। ਪਰ ਕਰੋ ਆਪਦੀ ਮਰਜ਼ੀ ਬਾਈ, ਜਿਹੜਾ ਤੁਹਾਨੂੰ ਸਹੀ ਲੱਗਦਾ। ਇਹ ਨਾ ਹੋਵੇ ਵੀ ਦੁਕਾਨਦਾਰ ਨੇ ਜਿਹੜੀ ਚੀਜ਼ ਦੇਤੀ ਤੇ ਉਹੀ ਆਪਾਂ ਪਾ ਦੇਣੀ ਆ ਖੇਤ ਦੇ ਵਿੱਚ। ਇਹ ਵੀ ਨਾ ਹੋਵੇ ਵੀ ਮੇਰੇ ਮਗਰ ਲੱਗ ਕੇ ਕੋਈ ਚੀਜ਼ ਵਰਤ ਲਓ ਤੇ ਬਾਅਦ ਚ ਮੈਨੂੰ ਗਾਲਾਂ ਕੱਢੀ ਜਾਓ ਵੀ ਬਾਈ ਉਹਦੇ ਕੰਮ ਨਹੀਂ ਕਰਿਆ, ਹਨਾ। ਕੰਮ ਕਰਨ ਦੇ ਤਰੀਕੇ ਵੀ ਹੁੰਦੇ ਆ, ਢੰਗ ਵੀ ਹੁੰਦੇ ਆ, ਪਾਣੀ ਖੜਿਆ ਹੋਣਾ ਚਾਹੀਦਾ। ਉਹ ਸਾਰੀ ਆਪਾਂ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਾਂਗੇ, 1 ਬਾਈ 1 ਇਹ ਸੀਰੀਜ਼ ਚਲਾਵਾਂਗੇ ਆਪਾਂ ਵੀ ਕਿਹੜੀ ਦਵਾਈ ਕਿਵੇਂ ਕਰੀਏ, ਹਨਾ। ਤਾਂ ਫੇਮ ਬਾਰੇ ਸਾਰਿਆਂ ਨੂੰ ਪਤਾ ਬਈ, ਪੱਤਾ ਲਪੇਟ ਤੇ ਗੋਭ ਦੀ ਸੁੰਡੀ ਲਈ ਇਹਦੀ ਨਾ ਮੈਂ 33 ml dose ਲਿਖਤੀ ਸੀ ਭੁਲੇਖੇ ਨਾਲ ਬਈ, ਬੰਦਾ ਮੈਂ ਵੀ ਇਨਸਾਨ ਆ, ਠੀਕ ਹੈ। ਇਹਦੀ 20 ml dose ਆ। ਤੇ ਅੱਜ ਆਪਾਂ incipio ਬਾਰੇ ਚਰਚਾ ਕਰਾਂਗੇ ਬਈ, ਇਹਦੀ 120 ml dose ਆ। ਆਜੋ ਆਜੋ ਬਈ incipio। ਲੈ ਵੀ ਮਿੱਤਰੋ, ਇਹ Syngenta ਨੇ ਨਵੀਂ ਦਵਾਈ ਦਿੱਤੀ ਹੈ incipio, 2023 ਦੇ ਵਿੱਚ ਆ ਕੇ ਲਾਂਚ ਕੀਤੀ ਸੀ, ਪਰ 2024 ਦੇ ਵਿੱਚ ਇਹਨੇ ਪੂਰਾ ਰਿਜ਼ਲਟ ਕੀਤਾ ਤੇ 2025 ਦੇ ਵਿੱਚ ਇਹ that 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 ਵਿਕੂਗੀ, ਠੀਕ ਹੈ। ਇਹ ਜੇ ਟੈਕਨੋਲੋਜੀ ਦੀ ਗੱਲ ਕਰੀਏ ਤਾਂ ਪਲੀਨਾਜ਼ੋਲਿਨ ਟੈਕਨੋਲੋਜੀ ਹੈ, ਇਹਨਾਂ ਕੋਲੇ ਟੈਕਨੋਲੋਜੀ ਹੈ। ਜੇ ਟੈਕਨੀਕਲ ਦੀ ਗੱਲ ਕਰੀਏ ਤਾਂ ਇਹਦੇ ਵਿੱਚ ਹੈਗਾ ਬਾਈ ਆਈਸੋਸਾਈਕਲੋਸਿਰਮ 18.1% SC। ਜੇ ਡੋਜ਼ ਦੀ ਗੱਲ ਕਰੀਏ ਤਾਂ 120 ml ਦੀ ਡੋਜ਼ ਕਿੱਲੇ ਦੀ ਹੈ ਬਾਈ, 150 ਤੋਂ ਲੈ ਕੇ 200 ਲੀਟਰ ਪਾਣੀ ਪ੍ਰਤੀ ਏਕੜ ਦੇ ਹਿਸਾਬ ਨਾਲ ਤੁਸੀਂ ਲਾ ਸਕਦੇ ਹੋ। ਉਸ ਤੋਂ ਬਾਅਦ ਕਿੱਥੇ ਕਿੱਥੇ ਕੰਟਰੋਲ ਕਰੂਗੀ ਇਹ? ਪੱਤਾ ਲਪੇਟ ਸੁੰਡੀ, ਗੋਭ ਦੀ ਸੁੰਡੀ ਜਾਂ ਹੋਰ ਕਿਸੇ ਵੀ ਤਰ੍ਹਾਂ ਦੀ ਸੁੰਡੀ ਆ, ਫਾਲ ਆਰਮੀ ਇੱਕ ਵਾਰਮ ਹੁੰਦੀ ਹੈ ਸੁੰਡੀ, ਕਾਲੀ ਜੀ ਸੁੰਡੀ, ਉਹਦੇ ਤੇ ਵੀ ਕੰਟਰੋਲ ਕਰੂਗੀ। ਆਂਡੇ ਤੇ ਵੀ ਕੰਮ ਕਰੂ ਬਈ, ਲਾਰਵੇ ਤੇ ਵੀ ਕੰਮ ਕਰੂਗੀ, ਅਡਲਟ ਤੇ ਵੀ ਕੰਮ ਕਰੂਗੀ, ਸਾਰਿਆਂ ਤੇ ਕੰਮ ਕਰੂਗੀ ਇਹ ਲਗਭਗ। ਰੇਨ ਦੀ ਸਟੇਬਿਲਿਟੀ ਹੈ, ਜੇ ਕਰਕੇ ਉਦੋਂ ਬਾਅਦ 3-4 ਘੰਟਿਆਂ ਬਾਅਦ ਤੁਹਾਡੇ ਕੋਲੇ ਮੀਂਹ ਵੀ ਪੈ ਜਾਂਦਾ ਤਾਂ ਆਪਣੇ ਕੋਲੇ ਇਹ ਸਟੇਬਲ ਹੈਗੀ ਆ, ਅਸਰਗੁਜ਼ਾਰ ਹੈਗੀ ਆ। ਬ੍ਰੌਡ ਸਪੈਕਟਰਮ insecticide ਹੈ, ਫੰਗੀਸਾਈਡ ਤੇ NPK ਨਾਲ ਚੰਗੀ ਤਰ੍ਹਾਂ ਮਿਕਸ ਹੋ ਜਾਂਦੀ ਆ, ਸਾਰੇ ਨਾਲ ਤੁਸੀਂ ਕਰ ਸਕਦੇ ਹੋ। ਉਸ ਤੋਂ ਬਾਅਦ ਨਵੀਂ ਟੈਕਨੋਲੋਜੀ ਦਾ ਗਰੁੱਪ ਆ, ਬਾਕੀ ਸਾਰੀਆਂ ਤੋਂ ਲੰਮਾ ਸਮਾਂ ਅਸਰ ਹੈ, ਠੀਕ ਹੈ। ਲੰਮਾ ਸਮਾਂ ਭਾਵ ਬਾਕੀ ਜੇ ਦਵਾਈਆਂ ਥੋੜੇ ਦਿਨ ਅਸਰ ਰੱਖਦੀਆਂ ਤਾਂ ਇਹ ਉਹਨਾਂ ਤੋਂ ਥੋੜੇ ਜਿਹੇ ਦਿਨ ਵੱਧ ਅਸਰ ਰੱਖੂਗੀ ਪੱਤਾ ਲਪੇਟ ਤੇ ਗੋਭ ਦੀ ਸੁੰਡੀ ਤੋਂ। ਪ੍ਰੀਵੈਂਟਿਵ ਤੇ ਕਿਊਰੇਟਿਵ ਹੈ।
ਪਹਿਲਾਂ ਵੀ ਕਰ ਸਕਦੇ ਆ, ਤੁਹਾਡੇ ਕੋਲੇ ਬਚਾ ਵੀ ਸਕਦੀ ਆ, ਬਚਾਊਗੀ ਤੇ ਬਾਅਦ ਦੇ ਵਿੱਚ ਤਾਂ ਇਹਨੇ ਬਚਾਉਣਾ ਹੀ ਬਚਾਉਣਾ, ਠੀਕ ਹੈ। ਮੇਨ ਜਿਹੜੀ ਪੱਤਾ ਲਪੇਟ ਸੁੰਡੀ ਆ, ਉਹ ਝੋਨੇ ਦੇ ਤੁਹਾਨੂੰ ਪਤਾ ਵੀ ਖਾਤਮਾ ਕਰ ਦਿੰਦੀ ਆ। ਚਿੱਟੀ ਮੁੰਜਰ ਆਉਂਦੀ ਆ ਗੋਭ ਦੀ ਸੁੰਡੀ ਕਰਕੇ, ਪੱਤਾ ਲਪੇਟ ਨਾਲ ਪੱਤੇ ਆਪਣੇ ਖਤਮ ਹੋ ਜਾਂਦੇ ਆ, ਕਲੋਰੋਫਿਲ ਘਟ ਜਾਂਦੀ ਆ। ਉਦੋਂ ਬਾਅਦ ਉਹਨੂੰ ਰਿਕਵਰੀ ਦੇ ਉੱਤੇ ਟਾਈਮ ਲੱਗ ਜਾਂਦਾ। ਤਾਂ ਉਦੋਂ ਪਹਿਲਾਂ ਜੇ ਆਪਾਂ ਦਵਾਈਆਂ ਕਰ ਦਈਏ, incipio ਦਵਾਈ ਕਰ ਦਈਏ, ਤਾਂ ਬਹੁਤ ਬੈਨੀਫਿਟ ਆ। ਬਾਕੀ ਹੋਰ ਵੀਡੀਓ ਆਪਾਂ ਪਾਵਾਂਗੇ, ਇਹ ਅੱਜ ਦੀ ਵੀਡੀਓ ਕੱਲੀ ਸੀ incipio ਬਾਰੇ, ਠੀਕ ਹੈ ਬਈ। ਅਗਲੀ ਵੀਡੀਓ ਦੇ ਵਿੱਚ ਮੈਨੂੰ ਥੱਲੇ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰ ਦਿਓ ਵੀ ਕਿਹੜੀ ਦਵਾਈ ਦੇ ਬਾਰੇ ਤੁਸੀਂ ਨੌਲੇਜ ਲੈਣੀ ਆ ਤੇ ਉਹਦੇ ਬਾਰੇ ਆਪਾਂ ਵੀਡੀਓ ਭੜਕਾ ਦਾਂਗੇ, ਠੀਕ ਹੈ ਬਈ। ਉਸ ਤੋਂ ਬਾਅਦ ਇਹਦਾ ਜੇ ਮੋਟਾ ਮੋਟਾ ਦਾਣਾ, Syngenta ਦੀ ਬ੍ਰਾਂਡ ਆ ਬਾਈ ਇਹ। ਮੈਂ ਵੀਡੀਓ ਹੁਣ ਲੰਮੀ ਨਹੀਂ ਖਿੱਚਦਾ, ਮੇਰਾ ਮਕਸਦ ਇਹੀ ਰਹੂਗਾ ਵੀ ਮੈਂ ਥੋੜੇ ਸਮੇਂ ਦੇ ਵਿੱਚ ਜ਼ਿਆਦਾ ਨੌਲੇਜ ਦੇ ਦਾਂ। Syngenta ਮਾੜਾ ਮੋਟਾ ਬ੍ਰਾਂਡ ਨਹੀਂ ਹੈਗਾ, ਬਾਕੀ ਬ੍ਰਾਂਡਾਂ ਦੇ ਮੁਕਾਬਲੇ ਪੂਰਾ ਇਹਦਾ ਨਾਂ। ਜਿੱਥੇ Syngenta ਆ ਗਿਆ, ਇਹਨਾਂ ਕੋਲੇ ਟੈਕਨੀਕਲ ਆ ਇਕੱਲਾ, ਹੋਰ ਕਿਸੇ ਕੋਲੇ ਹਜੇ ਇਹ ਟੈਕਨੀਕਲ ਆਇਆ ਨਹੀਂ। ਕਿਉਂਕਿ ਆਪਾਂ ਨਾ ਇੱਕੋ ਦਵਾਈ ਕਰੀ ਜਾਂਦੇ ਆ ਕੋਰਾਜ਼ਨ, ਜਿਵੇਂ ਗੁੱਲੀ ਡੰਡੇ ਵਾਲੀ ਕਣਕ ਤੇ ਕਰਦੇ ਰਹੀਏ ਤਾਂ ਉਹਦਾ ਅਸਰ ਘਟ ਜਾਂਦਾ ਕੁਝ ਸਾਲਾਂ ਤੋਂ। ਤਾਂ ਕੰਪਨੀਆਂ ਤਾਂ ਹੀ 3-4 ਸਾਲਾਂ ਬਾਅਦ ਨਵੀਂ ਦਵਾਈ ਲੈ ਕੇ ਆਉਂਦੀ ਆ। ਫਿਰ 3-4 ਸਾਲ ਦਵਾਈ ਇਹ ਚੱਲੂਗੀ, ਉਦੋਂ ਬਾਅਦ ਕੋਈ ਹੋਰ ਦਵਾਈ ਆ ਜਾਊਗੀ, ਹੋਰ ਟੈਕਨੀਕਲ ਕੱਢ ਦੇਣਗੇ। ਫਿਰ 3-4 ਸਾਲ ਉਹ ਚੱਲੂਗੀ, ਫਿਰ ਉਦੋਂ ਬਾਅਦ ਹੋਰ ਦਵਾਈ ਆ ਜਾਊਗੀ, ਹਨਾ। ਤੇ ਇਹ ਦਵਾਈਆਂ ਫੇਮ, ਕੋਰਾਜਨ, ਠੀਕ ਹੈ, ਕਾਰਟਪ, ਹਾਈਡਰੋਕਲੋਰਾਈਡ, ਮੈਕਟਿਕ ਬੈਂਜੋਏਟ, ਇਹ ਸਾਰੀਆਂ ਜਿਹੜੀਆਂ ਯੂਨੀਵਰਸਿਟੀ ਵੱਲੋਂ ਰਿਕਮੈਂਡ ਨੇ, ਜਿਹੜੀਆਂ ਮੈਂ ਨਾਂ ਲਿਆ, ਠੀਕ ਹੈ। ਇਹ ਦਵਾਈਆਂ ਨੇ ਜਿਹੜੀਆਂ incipio ਹੋ ਗਈ, ਹਨਾ, ਕੋਟੇਵਾ ਦੀਆਂ ਨਵੀਆਂ ਦਵਾਈਆਂ ਆ ਰਹੀਆਂ ਨੇ, ਉਹਨਾਂ ਬਾਰੇ ਵੀ ਆਪਾਂ ਵੀਡੀਓ ਪਾਵਾਂਗੇ। ਕੋਰੋਮੰਡਲ ਦੀ ਇੱਕ ਨਵੀਂ ਦਵਾਈ ਆਈ ਹੈ, ਉਹਦੇ ਬਾਰੇ ਵੀ ਵੀਡੀਓ ਪਾਵਾਂਗੇ ਅਗਲੀ ਵੀਡੀਓ। ਉਹਦਾ ਮਕਸਦ ਕੀ ਹੁੰਦਾ ਵੀ ਇਹ ਯੂਨੀਵਰਸਿਟੀ ਤੋਂ ਅੱਗੇ ਦੀ ਅੱਗੇ ਹੋਰ 2 ਸਾਲਾਂ ਨੂੰ ਰਿਕਮੈਂਡ ਹੋ ਜਾਣਗੇ, ਜੇ ਇਹਨਾਂ ਨੇ ਕੰਮ ਵਧੀਆ ਕਰਿਆ ਤੇ ਕਿਸਾਨਾਂ ਨੇ ਫੀਡਬੈਕ ਵਧੀਆ ਆਈ। ਫਿਲਹਾਲ ਮੈਂ ਵੀ ਲਾ ਕੇ ਦੇਖੂੰਗਾ 2-4 ਕਿੱਲਿਆਂ ਦਾ ਟਰਾਇਲ ਤੇ ਫਿਰ ਤੁਹਾਨੂੰ ਦੱਸੂੰਗਾ ਕੀ ਬਣਦਾ ਕੀ ਨਹੀਂ ਬਣਦਾ। ਐਤਕੀ ਸਪਰੇਅ ਆ ਜਿਹੜੀ ਮੈਂ ਢੋਲੀ ਨਾਲ ਕਰਾਉਣੀ ਆ, ਬੈਟਰੀ ਵਾਲੀ ਢੋਲੀ ਨਾਲ ਤਕਰੀਬਨ ਆਲਮੋਸਟ, ਕਿਉਂਕਿ ਉਹਦੇ ਨਾਲ ਵਧੀਆ ਹੋ ਜਾਂਦਾ, ਪਾਈਪ ਨਾਲ ਲਹਿ ਜਾਂਦੀ ਆ ਪਿੱਛੋਂ। ਆਪਾਂ ਫਾਹਾ ਜਿਹਾ ਨਹੀਂ ਵੱਢਦੇ ਐਤਕੀ, ਚਾਹੇ ਭਾਵੇਂ ਦਾ ਟਾਈਮ ਵੱਧ ਲੱਗ ਜੇ, ਬੰਦੇ ਵੱਧ ਪੈ ਜਾਣ, ਪਰ ਢੋਲੀਆਂ ਨਾਲ ਸਪਰੇਅ ਕਰਵਾਉਣ ਦੀ ਕੋਸ਼ਿਸ਼ ਕਰੂੰਗਾ ਮੈਂ ਪੱਤਾ ਲਪੇਟ ਜਾਂ ਗੋਭ ਦੀ ਸੁੰਡੀ, ਠੀਕ ਹੈ। ਹੁਣ ਮੌਸਮ ਵਧੀਆ, ਮੀਂਹ ਪਈ ਜਾਂਦੇ ਆ ਤੇ ਹੋਰ 10 ਦਿਨਾਂ ਨੂੰ ਲੋੜ ਪੈਣੀ ਆ, ਤਾਂ ਸਸਤੀ ਮਹਿੰਗੀ ਜਿਹੜੀ ਵੀ ਦਵਾਈ ਵਰਤਣੀ ਆ, ਮੈਨੂੰ ਤੁਸੀਂ ਵੀ ਕਮੈਂਟ ਜ਼ਰੂਰ ਕਰਿਓ। ਤੁਹਾਡਾ ਵੀ ਤਜਰਬਾ ਨਾਲੇ ਸਾਂਝਾ ਹੋ ਜਾਊਗਾ, ਨਾਲੇ ਮੈਨੂੰ ਪਤਾ ਲੱਗ ਜਾਊਗਾ। ਜਿਹੜੀ ਵੀਡੀਓ ਤੁਹਾਨੂੰ ਚਾਹੁੰਦੇ ਹੋ, ਉਹ ਪ੍ਰੋਡਕਟ ਬਾਰੇ ਆਪਾਂ ਵੀਡੀਓ ਬਣਾ ਦਾਂਗੇ। Thank you so much.